ਸਤਿ ਸ਼੍ਰੀ ਅਕਾਲ ਦੋਸਤੋ, ਮੈਂ ਤੁਹਾਡਾ ਆਪਣਾ ਭਗਵੰਤ ਮਾਨ। ਹੁਣੇ ਹੁਣੇ ਗਿੱਦੜਬਾਹਾ ਦੇ ਵਿੱਚ ਬਹੁਤ ਹੀ ਜ਼ਬਰਦਸਤ ਬਹੁਤ ਹੀ ਜ਼ਬਰਦਸਤ ਭੀੜ ਨੂੰ ਸੰਬੋਧਨ ਕਰਕੇ ਆਇਆ। ਇਸ ਤੋਂ ਪਹਿਲਾਂ ਰੋਡ ਸ਼ੋਅ ਸੀਗਾ ਸਾਰਾ ਦਿਨ, ਜਿਹੜਾ ਕਿ ਲੰਬੀ ਦੇ ਚ, ਹੁਣ ਭੁੱਚੋ ਮੰਡੀ ਹੈ, ਉੱਥੇ ਚੱਲੇ। ਤੇ ਇਸ ਤੋਂ ਬਾਅਦ ਬਠਿੰਡਾ ਸ਼ਹਿਰ ਦੇ ਵਿੱਚ ਹੈ। ਇੱਕ ਥੋੜੀ ਜਿਹੀ ਅੱਜ ਥੋੜੀ ਜਿਹੀ ਘਟਨਾ ਹੋ ਗਈ ਕਿ ਕਿਉਂਕਿ ਮੈਨੂੰ ਜਦੋਂ ਮੈਂ ਰੈਲੀ ਚੋਂ ਬਾਹਰ ਨਿਕਲਦਾ ਤਾਂ ਮੈਨੂੰ ਮੁੰਡੇ ਕਹਿੰਦੇ ਨੇ ਕਿ ਤੂੰ ਤੁਸੀਂ ਬਾਈ ਜੀ ਤੁਹਾਡੇ ਨਾਲ ਹੱਥ ਮਿਲਾਉਣੇ, ਤੁਸੀਂ ਉੱਪਰ ਬਹਿ ਜਾਓ ਗੱਡੀ ਦੇ। ਤਾਂ ਮੈਂ ਗੱਡੀ ਦੇ ਉੱਪਰ ਬੈਠ ਗਿਆ, ਤਾਂ ਇੱਕ ਮੁੰਡੇ ਨੇ ਹੱਥ ਮਿਲਾਇਆ, ਜ਼ਿਆਦਾ ਪਿਆਰ ਕਰਦਾ ਸੀ ਉਹ, ਤੇ ਹੱਥ ਉਹਨੇ ਛੱਡਿਆ ਨਹੀਂ ਤੇ ਗੱਡੀ ਤੁਰ ਰਹੀ ਸੀ ਤੇ ਮੈਂ ਥੱਲੇ ਡਿੱਗ ਪਿਆ ਗੱਡੀ ਦੀ ਛੱਤ ਤੋਂ। ਪੱਗ ਵੀ ਮੇਰੀ ਉਤਰ ਗਈ ਸੀ, ਮੈਂ ਦੁਬਾਰਾ ਬੰਨੀ ਆ ਹੁਣ। ਥੋੜਾ ਜਿਹਾ ਮੋਢੇ ਤੇ ਸੱਟ ਹੈ, ਪਰ ਮੈਂ ਤੁਹਾਨੂੰ ਤਾਂ ਦੱਸਣਾ ਚਾਹੁੰਦਾ ਇਹ ਗੱਲ ਕਿ ਇਹ ਹੋਰ ਹੀ ਕਿਸੇ ਕਿਸਮ ਦੀਆਂ ਖਬਰਾਂ ਬਣਾਉਣਗੇ। ਹਜੇ ਦੋ ਰੈਲੀਆਂ ਮੇਰੀਆਂ ਬਾਕੀ ਨੇ। ਇਹ ਇਹ ਕਹਿਣਗੇ ਪਤਾ ਨਹੀਂ ਭਗਵੰਤ ਮਾਨ ਇਹ ਉਹ ਤਿਮਕਾ ਇਮਕਾ, ਉਹ ਦੇਖੋ ਜੀ ਡਿੱਗਿਆ ਪਿਆ ਜੀ ਉਹ। ਸੋ ਥੋੜਾ ਜਿਹਾ ਮੋਢੇ ਤੇ ਮੇਰੇ ਹਜੇ ਮੈਨੂੰ ਦਰਦ ਹੋ ਰਿਹਾ ਇਸ ਵਕਤ। ਮੈਂ ਮਾਈਕ ਤੇ ਜਿਹੜਾ ਫੋਨ ਫੜਿਆ ਹੋਇਆ। ਇਸ ਤੋਂ ਹੁਣ ਮੈਂ ਭੁੱਚੋ ਚੱਲਿਆ, ਪੰਦਰਾਂ ਮਿੰਟਾਂ ਬਾਅਦ ਭੁੱਚੋ ਪਹੁੰਚ ਜਾਊਂਗਾ, ਤੁਸੀਂ ਲਾਈਵ ਦੇਖੋਗੇ। ਉਸ ਤੋਂ ਬਾਅਦ ਫਿਰ ਬਠਿੰਡੇ ਪਹੁੰਚੂੰਗਾ। ਕੋਈ ਗੱਲ ਨਹੀਂ, ਜਿੰਨਾ ਮੋਢਿਆਂ ਤੇ ਪਰਮਾਤਮਾ ਸੱਟ ਮਾਰ ਰਿਹਾ, ਉਹਨਾਂ ਮੋਢਿਆਂ ਤੇ ਜ਼ਿੰਮੇਵਾਰੀ ਵੀ ਵੱਡੀ ਦੇਊਗਾ ਤੇ ਅਸੀਂ ਨਿਭਾਵਾਂਗੇ। ਤੇ ਉਹ ਮੁੰਡੇ ਉਹਦਾ ਕੋਈ ਕਸੂਰ ਨਹੀਂ, ਉਹ ਅਸਲ 'ਚ ਉਹ ਪਿਆਰ ਜ਼ਿਆਦਾ ਕਰ ਕਰ ਬੈਠਾ ਤੇ ਉਹਨੇ ਹੱਥ ਨਹੀਂ ਛੱਡਿਆ ਮਿਲਾਉਣ ਵੇਲੇ, ਤੇ ਗੱਡੀ ਚੱਲ ਰਹੀ ਸੀ ਤੇ ਉਹਨੇ ਮੈਨੂੰ ਉੱਪਰੋਂ ਖਿੱਚ ਲਿਆ ਸਮਝ ਲਓ। ਤਾਂ ਕੋਈ ਗੱਲ ਨਹੀਂ, ਆਮ ਸੇਫ, ਮੈਂ ਠੀਕ ਹਾਂ, ਬਿਲਕੁਲ ਠੀਕ ਹਾਂ। ਇਹ ਕੋਈ ਕਿਸੇ ਕਿਸਮ ਦੀ ਅਫਵਾਹ ਜਾਂ ਘਬਰਾਉਣ ਦੀ ਲੋੜ ਨਹੀਂ। ਦਸ ਕੁ ਮਿੰਟਾਂ ਬਾਅਦ ਦੁਬਾਰਾ, ਦਸ ਪੰਦਰਾਂ ਮਿੰਟਾਂ ਬਾਅਦ ਲਾਈਵ ਦੇਖ ਲਿਓ ਰੈਲੀ ਦੇ ਵਿੱਚ ਭੁੱਚੋ ਮੰਡੀ। ਇਨਕਲਾਬ ਜਿੰਦਾਬਾਦ।